ਮਾਨਸਾ ਵਿੱਚੋਂ ਦੀ ਸਰਸਾ, ਬਰਨਾਲਾ, ਲੁਧਿਆਣਾ ਸਾਈਡ ਜਾਣ ਵਾਲੇ ਰਾਹਗੀਰ ਧਿਆਨ ਦੇਣ ਕਿ ਮਾਨਸਾ ਵਾਲੇ ਤਿੰਨਕੋਨੀ ਚੌਂਕ ਦੇ ਵਿੱਚ ਪਾਣੀ ਭਰ ਗਿਆ ਹੈ, ਜਿਸ ਵਿੱਚ ਛੋਟੇ ਵਹੀਕਲ ਬੰਦ ਹੋ ਰਹੇ ਨੇ। ਅਗਰ ਤੁਹਾਡਾ ਵਹੀਕਲ ਪਹਿਲਾਂ ਵੀ ਪਾਣੀ ਦੇ ਵਿੱਚ ਬੰਦ ਹੋ ਜਾਂਦਾ ਹੈ ਤਾਂ ਤੁਸੀਂ ਪਿੰਡਾਂ ਵਿੱਚੋਂ ਦੀ ਇਸ ਚੌਂਕ ਨੂੰ ਕੱਟ ਕੇ ਹੋਰ ਸਾਈਡ ਤੋਂ ਲੰਘ ਜਾਓ, ਪਰ ਵੱਡੇ ਵਹੀਕਲ ਤਿੰਨਕੋਨੀ ਚੌਂਕ ਦੇ ਵਿੱਚ ਭਰੇ ਪਾਣੀ ਦੇ ਵਿੱਚੋਂ ਲੰਘ ਰਹੇ ਨੇ। ਇਸ ਬਾਰਿਸ਼ ਦੇ ਪਾਣੀ ਵਿੱਚ ਮੋਟਰਸਾਈਕਲ, ਸਕੂਟਰੀਆਂ ਬੰਦ ਹੋ ਰਹੀਆਂ ਨੇ। ਦੋਸਤੋ, ਇਸ ਤਿੰਨਕੋਨੀ ਚੌਂਕ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਥੋੜੀ ਜਿਹੀ ਬਾਰਿਸ਼ ਤੋਂ ਬਾਅਦ ਹੀ ਪਾਣੀ ਭਰ ਜਾਂਦਾ ਹੈ, ਜਿਸ ਕਾਰਨ ਆਮ ਪਬਲਿਕ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰੰਤੂ ਪ੍ਰਸ਼ਾਸਨ ਵੱਲੋਂ ਇਸ ਦਾ ਕੋਈ ਵੀ ਅਜੇ ਤੱਕ ਪੱਕਾ ਪ੍ਰਬੰਧ ਨਹੀਂ ਕੀਤਾ ਗਿਆ। ਇਸ ਚੌਂਕ ਦੇ ਵਿੱਚ ਹਰ ਸਾਲ ਹੀ ਤਕਰੀਬਨ ਪਾਣੀ ਭਰਦਾ ਤੇ ਰਸਤਾ ਬਲੌਕ ਹੋ ਜਾਂਦਾ ਹੈ, ਪਰ ਪ੍ਰਸ਼ਾਸਨ ਇਸ ਦੇ ਪੱਕੇ ਹੱਲ ਦੇ ਲਈ ਕੋਈ ਵੀ ਠੋਸ ਉਪਰਾਲਾ ਨਹੀਂ ਕਰਦਾ। ਤੇ ਇਸ ਚੌਂਕ ਦੇ ਵਿੱਚ ਮਹੀਨਾ ਕੁ ਪਹਿਲਾਂ ਵੀ ਬਾਰਿਸ਼ ਕਾਰਨ ਕਾਫੀ ਜ਼ਿਆਦਾ ਪਾਣੀ ਭਰ ਕੇ ਰਸਤਾ ਬਲੌਕ ਹੋ ਗਿਆ ਸੀ, ਜਿਸ ਕਾਰਨ 3-4 ਦਿਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪਈ ਸੀ। ਤੇ ਪਰ ਅੱਜ ਫਿਰ ਮਾਨਸਾ ਦੇ ਵਿੱਚ ਹੋਈ ਬਾਰਿਸ਼ ਤੋਂ ਬਾਅਦ ਤਿੰਨਕੋਨੀ ਚੌਂਕ ਦੇ ਵਿੱਚ ਪਾਣੀ ਭਰਿਆ ਹੋਇਆ, ਜਿਸ ਕਰਕੇ ਲੋਕ ਪਰੇਸ਼ਾਨ ਹੋ ਰਹੇ ਨੇ। ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਲੋਕਾਂ ਦੀ ਸਮੱਸਿਆ ਸਰਕਾਰੀ ਦਰਬਾਰੇ ਪਹੁੰਚ ਜੇ ਤੇ ਪ੍ਰਸ਼ਾਸਨ ਇਸ ਚੌਂਕ ਦੇ ਵਿੱਚੋਂ ਪਾਣੀ ਕੱਢ ਕੇ ਲੋਕਾਂ ਨੂੰ ਨਿਜਾਤ ਦਿਵਾਉਣ ਦੇ ਲਈ ਪ੍ਰਬੰਧ ਕਰਨੇ ਸ਼ੁਰੂ ਕਰ ਦੇਵੇ।